ਕਿਉਂ ਰੋਕਦੇ ਤੁਸੀਂ? ਵਜ੍ਹਾ ਦੱਸੋ।
ਇੱਕ ਮਿੰਟ ਇੱਕ ਮਿੰਟ
ਹਾਂ ਵਜ੍ਹਾ ਦੱਸੋ ਵਜ੍ਹਾ ਦੱਸੋ।
ਸੁਣੋ ਨਾ ਸਰ ਤੇ ਚਿੰਤਾ ਨਾ ਪਾਣੀ ਛਿੱਤਰ ਖਾਂਗਾ ਤੂੰ
ਉਹ ਬਹਿ ਜਾ ਉਹ ਸਾਡੀ ਬਾਤ ਤੇਰੇ ਨਾਲ ਉਹ ਤੁਹਾਡੇ ਨਾਲ ਮੈਂ ਕਰ ਲੈਂਦਾ ਕਰ ਲੈਂਦਾ ਉਹ ਚਾਹ ਪੀ ਲੈਂਦਾ ਮੈਂ ਕਰ ਲੈਂਦਾ ਯਾਰ ਉਹ ਚਾਹ ਪੀ ਲੈਂਦਾ ਮੈਂ ਕਰਕੇ ਜਾਊ ਉਹ ਕਰਕੇ ਜਾਊਗਾ।
ਸਰ ਮੇਰੀ ਬੇਨਤੀ ਸੁਣੋ ਸਰ ਮੇਰੀ ਬੇਨਤੀ ਸਰ ਮੇਰੀ ਬੇਨਤੀ ਸੁਣੋ ਪਹਿਲਾਂ ਇੱਕ ਮਿੰਟ ਚਾਹ ਵੀ ਪਿਆਉਣੇ ਆ ਸਰ ਤੁਹਾਨੂੰ ਆਪਣੇ ਕੋਲ ਬਿਠਾ ਕੇ ਚਾਹ ਪਿਆਵਾਂਗੇ ਸਰ ਬੇਨਤੀ ਸੁਣੋ ਆਪਾਂ ਤੁਹਾਡੀ ਰਿਕਵੈਸਟ ਰਿਕਵੈਸਟ ਕਰਦੇ ਆ ਭਾਜੀ ਤੁਸੀਂ ਲਾਈਵ ਕਰੋ ਰਿਕਵੈਸਟ ਕਰਦੇ ਆ ਵੇਖੋ ਜੀ ਆਮ ਆਦਮੀ ਪਾਰਟੀ ਦੇ ਬੰਦੇ ਸਾਨੂੰ ਵਿਚਾਰ ਨਹੀਂ ਕਰਨ ਦਿੰਦੇ ਠੀਕ ਹੈ
ਉਹ ਕਰਕੇ ਜਾਊ ਤੇਰੇ ਉਹ ਕਰ ਦਿਆਂਗੇ
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ
ਆਪਾਂ ਸਾਡੇ ਨਾਲ ਬੋਲ ਨਹੀਂ ਦਿੰਦੇ ਸਾਨੂੰ ਸਾਨੂੰ ਡਾਟਦੇ ਆ ਆ ਸਾਰੇ ਵੇਖ ਲਓ ਇਹਨਾਂ ਦੇ ਜਿਹੜੇ ਬੋਡੀਗਾਰਡ ਨੇ ਉਹ ਸਾਨੂੰ ਬੈਕ ਸਾਈਡ ਤੇ ਧੱਕਣ ਦੇ
ਉਹ ਕਰਕੇ ਜਾਣਾ ਉਹ ਖਲੋ ਜਾ ਯਾਰ ਤੂੰ ਇੱਕ ਮਿੰਟ
ਉਹ ਨਹੀਂ ਕਰਦੇ
ਅਸੀਂ
ਯਾਰ ਉਹ ਗੱਲ ਤੈਨੂੰ
ਕਮਲਾ ਨਾ ਹੋਵੇ
ਸਾਨੂੰ ਅਧਿਕਾਰ ਅਸੀਂ ਬੋਲ ਹਾਂ ਅਸੀਂ ਬੋਲ ਸਕਦੇ ਸਾਡੇ ਅਧਿਕਾਰ
ਉਹ ਕਰਕੇ ਜਾਂਦੇ ਗੱਲ ਤੈਨੂੰ ਕਿਹਾ ਕਰਕੇ ਜਾਂਦੇ ਉਹ ਇੰਨਾ ਦਾ ਕਰ ਲੈਣਾ ਫਿਰ ਤੇਰੇ ਨਾਲ ਕਰ
ਤੂੰ ਚਿੰਤਾ ਚਿੰਤਾ ਕਾਹਨੂੰ ਕਰਦਾ ਹੈ?
ਨਹੀਂ ਅਸੀਂ ਵਿਚਾਰ ਕਰਨੇ ਆ
ਕੋਈ ਗੱਲ ਨਹੀਂ
ਭਾਜੀ ਲਾਈਵ ਚਲੋ ਤੁਸੀਂ ਲਾਈਵ ਚਲੋ ਤੁਸੀਂ ਧੱਕੇ ਮਾਰ ਕੇ ਏਦਾਂ ਕਰ ਲਓ ਚਾਹ ਪੀ
ਉਹ ਨਹੀਂ ਕਰਦੇ ਕਮਲਾ।
ਮੈਂ ਤੂੰ ਕਿਹਾ
ਸਰ ਏਦਾਂ ਧੱਕੇ ਮਾਰੇ ਗੱਲ ਨਹੀਂ ਬਣਨੀ ਸਾਰਿਆਂ ਤੱਕ ਧੱਕੇ ਮਾਰੇ ਗੱਲ ਨਹੀਂ ਬਣਨੀ ਤੁਸੀਂ ਸੁਣੋ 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 ਭਾਜੀ ਆਹ ਵੇਖੋ ਭਾਜੀ ਆਹ ਵੇਖੋ ਆਮ ਆਦਮੀ ਪਾਰਟੀ ਦੇ ਜਿਹੜੇ ਬੰਦੇ ਆ ਵੇਖੋ ਸਾਡੀ ਗੱਲ ਵੀ ਨਹੀਂ ਸੁਣਦੇ ਪਏ ਆ ਆਮ ਆਦਮੀ ਦਾ ਧਾਰੀਵਾਲ ਸਿੰਘ ਭੂਤਨਪੁਰੇ ਦੇ ਵਿੱਚ ਆ ਅਸੀਂ ਕੋਈ ਸਵਾਲ ਜਵਾਬ ਕਰਨੇ ਆ ਪਰ ਇਹ ਸਵਾਲ ਜਵਾਬ ਨਹੀਂ ਸਾਡੀ ਸੁਣਦੇ ਬਾਅਦ ਸਾਡੀ ਗੱਲਬਾਤ ਸੁਣੋ ਭਾਜੀ ਗੱਲਬਾਤ ਸੁਣੋ ਸੁਣ ਕੇ
ਤੈਨੂੰ ਕਿਹਾ ਕਰ ਲੈਂਦੇ
ਚਾਹ ਪੀ ਲੈਂਦੇ ਤੇਰੀ ਸੁਣ ਲੱਗੇ।
ਜਾਓ
ਉਹ ਕੈਮਰਾ ਬੜਾ ਕਰ ਸਾਡੇ ਨਾਲ ਗੱਲ ਕਰਨੀ
ਨਹੀਂ ਨਹੀਂ ਸਰ ਕੈਮਰਾ ਨਾਲ ਚਲਾਉਣਾ ਸਰ ਲਾਈਵ ਨਾਲ ਸਰ
ਪਰੇ ਜਾ।
ਉਹ ਰਹਿ ਤੇ ਪਾਉ ਕੈਮਰੇ ਸਾਹਮਣੇ ਗੱਲ ਕਰ।
ਲਾਈਵ ਸਰ ਸਰ ਲਾਈਵ ਨਾਲ ਚਲਾਉਣਾ।